ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਸਮਾਣਾ। ਆਪਾਂ ਪਹੁੰਚੇ ਸਮਾਣਾ ਦੇ ਬੱਸ ਸਟੈਂਡ, ਜੋ ਕਿ ਮੀਂਹ ਪੈਣ ਕਾਰਨ ਬਹੁਤ ਬੁਰਾ ਹਾਲ ਹੋ ਚੁੱਕਿਆ। ਆਉਣ ਜਾਣ ਵਾਲੀ ਜਨਤਾ ਬਹੁਤ ਹੀ ਪਰੇਸ਼ਾਨ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਪਾਣੀ ਬਹੁਤ ਬੁਰੇ ਹੀਲੇ ਭਰਿਆ ਭਰ ਚੁੱਕਿਆ। ਆਉਣ ਜਾਣ ਵਾਲੇ ਲੋਕ ਬਹੁਤ ਹੀ ਪਰੇਸ਼ਾਨ ਹੋ ਰਹੇ ਨੇ। ਦੇਖ ਸਕਦੇ ਹੋ ਤਸਵੀਰਾਂ ਹੁਣ ਦੀਆਂ। ਗੱਲਬਾਤ ਕਰਦੇ ਹਾਂ ਮਾਤਾ ਜੀ ਨਾਲ ਜੋ ਕਿ ਲੰਘ ਰਹੇ ਸੀ, ਪੁੱਛਦੇ ਆ ਵੀ ਕੀ ਪਰੇਸ਼ਾਨੀ ਆ ਰਹੀ ਹੈ। ਮਾਤਾ ਜੀ, ਮੀਂਹ ਪੈਣ ਕਾਰਨ ਬੱਸ ਸਟੈਂਡ ਤੇ ਜੋ ਪਾਣੀ ਭਰ ਚੁੱਕਿਆ ਹੈ, ਉਹਨਾਂ ਤੋਂ ਤੁਹਾਨੂੰ ਕੀ ਕੀ ਪਰੇਸ਼ਾਨੀ ਆ ਰਹੀਆਂ ਨੇ? ਮਾਤਾ ਜੀ, ਦੱਸ ਸਕਦੇ ਹੋ ਕੀ ਕੀ ਪਰੇਸ਼ਾਨੀ ਆ ਰਹੀਆਂ ਨੇ?
ਸਾਨੂੰ ਬਹੁਤ ਪਰੇਸ਼ਾਨੀ ਆ ਰਹੀ ਹੈ ਵੀ ਲੰਘੇ ਨਹੀਂ ਜਾਣ ਡਿਆ। ਸਾਨੂੰ ਪਾਣੀ ਦੀ ਬਹੁਤ ਦਿੱਕਤ ਆ ਰਹੀ ਹੈ, ਬੱਸਾਂ ਹੀ ਨਹੀਂ ਚੜਿਆ ਜਾਂਦਾ ਹੈਗਾ ਕੋਈ ਵੀ।
ਬਹੁਤ
ਕੋਈ ਖਾ- ਬਹੁਤ ਪਰੇਸ਼ਾਨੀ ਆ ਰਹੀ ਪਾਣੀ।
ਮਾਤਾ ਜੀ, ਕੀ ਕੀ ਪਰੇਸ਼ਾਨੀ ਆ ਰਹੀਆਂ ਤੁਹਾਨੂੰ ਲੰਘਦੇ ਹੋਏ?
ਅਰੇ ਬਥੇਰਾ ਕਸੋਰਾ ਦੇ ਸੁਖਨੀ ਚੜਾ ਕੇ ਲੋਕ ਕਿਵੇਂ ਦਾ ਕੀ ਹੋ ਰਿਹਾ, ਪੰਜਾਹ ਪੰਜਾਹ ਰੁਪਏ ਸਾਲੇ ਮੰਗ ਰਹੇ ਨੇ।
ਕਿਤੇ ਜਿਹੜਾ ਇਹ ਹਾਲ ਹੈ, ਇਹ ਚ ਬਹੁਤ ਸਾਰਾ ਪੱਥਰ ਭਰਿਆ ਹੋਇਆ ਹੈ, ਇਸ ਕਾਰਨ ਵੀ ਪਾਣੀ ਦੀ ਨਿਕਾਸੀ ਸਹੀ ਨਹੀਂ ਹੋ ਰਹੀ। ਦੇਖ ਸਕਦੇ ਹੋ ਤੁਸੀਂ ਅ- ਅੱਜ ਤੱਕ ਦੀਆਂ ਤਸਵੀਰਾਂ। ਹਾਲ ਹੋ ਰਿਹਾ ਹੈ ਸਮਾਣੇ ਦੇ ਬੱਸ ਸਟੈਂਡ ਦਾ। ਮੀਂਹ ਪੈਣ ਕਾਰਨ ਬਹੁਤ ਹੀ ਪਾਣੀ ਖੜ ਗਿਆ ਹੈ, ਕੋਈ ਨਿਕਾਸ ਨਹੀਂ ਹੈ ਇਹਦਾ, ਸਹੀ ਤਰੀਕੇ ਨਾਲ ਨਿਕਾਸ ਨਹੀਂ ਹੋ ਰਿਹਾ ਪਾਣੀ ਦਾ। ਸਵਾਰੀਆਂ ਨੂੰ ਬਹੁਤ ਹੀ ਪਰੇਸ਼ਾਨੀਆਂ ਆ ਰਹੀਆਂ ਨੇਗੀਆਂ, ਬਹੁਤ ਹੀ ਦਿੱਕਤਾਂ ਆ ਰਹੀਆਂ ਨੇ। ਦੇਖ ਸਕਦੇ ਹੋ ਕਿਸ ਤਰੀਕੇ ਨਾਲ ਲੋਕ ਤੁਰ ਰਹੇ ਨੇ ਪਾਣੀ ਵਿੱਚ, ਪਰੇਸ਼ਾਨ ਹੋ ਰਹੇ ਨੇ। ਬੱਸਾਂ ਵੀ ਲੈਣੀਆਂ ਨੇ ਤੇ ਜਾਣਾ ਵੀ ਹੈ, ਪਾਣੀ ਚੋਂ ਲੰਘ ਕੇ ਜਾਣਾ ਪੈ ਰਿਹਾ ਹੈ। ਬਾਪੂ ਜੀ ਬਹੁਤ ਪਰੇਸ਼ਾਨ ਹੁੰਦੇ ਹੋਏ, ਬਹੁਤ ਜ਼ਿਆਦਾ ਦੁੱਖ। ਗੱਲਬਾਤ ਕਰਦੇ ਹਾਂ ਅੰਕਲ ਜੀ ਨਾਲ, ਜੋ ਅੰਕਲ ਜੀ ਨੂੰ ਪੁੱਛਦੇ ਹਾਂ ਵੀ ਮੀਂਹ ਪੈਣ ਕਾਰਨ ਜੋ ਬੱਸ ਸਟੈਂਡ 'ਚ ਪਾਣੀ ਖੜਿਆ ਹੈ, ਉਸ ਕਾਰਨ ਤੁਹਾਨੂੰ ਕੀ ਕੀ ਪਰੇਸ਼ਾਨੀਆਂ ਆ ਰਹੀਆਂ ਨੇ, ਕੀ ਕੀ ਦਿੱਕਤ ਆ ਰਹੀਆਂ ਨੇ?
ਬੇਟੇ, ਹੁਣ ਜਦੋਂ ਮੀਂਹ ਪੈਂਦਾ, ਦੇਖੋ ਕਿਵੇਂ ਚੌਂਦਰਾ ਪੱਟਿਆ ਜਾਂਦਾ। ਰੋਜ਼ ਆ ਕੇ ਮੈਂ ਦੋ ਦੋ ਘੰਟੇ ਲਾਉਂਦਾ ਇੱਥੇ। ਮਿੱਟੀ ਫੇਰ ਉਹ ਉੱਥੇ ਤੱਕ ਰੱਖਣੇ ਜਿਹੜੇ ਬੱਸਾਂ ਆਉਂਦੇ ਨੇ ਛੱਲਾਂ ਨਾਲ। ਪਾਣੀ ਖੜਿਆ ਗੋਡੇ ਗੋਡੇ ਬੇਟੇ ਹੈਂ। ਹੁਣ ਮੈਂ ਦੋ ਘੰਟੇ ਹੋ ਗਏ ਮੈਨੂੰ ਆਏ ਨੂੰ ਇੱਥੇ, ਪਰੇਸ਼ਾਨ ਵੀ ਹੋ ਰਿਹਾ ਤੇ ਬੱਚੇ ਖਾਣ ਨੂੰ ਵੀ ਮੰਗਦੇ ਨੇ। ਕੰਮਕਾਰ ਵੀ ਕੋਈ ਨਹੀਂ ਮੇਰਾ, ਰੋਜੀ ਰੋਟੀ ਵੀ ਇਹੀ ਹੈ ਮੇਰੀ। ਪੂਰੇ ਮੈਨੂੰ ਸੈਂਤੀ ਸਾਲ ਹੋ ਗਏ ਬੇਟੇ ਬੈਠੇ ਨੂੰ, ਜਿਹੜੀ ਸੈਂਤੀ ਸਾਲ ਦੀ ਉਹੀ ਪਰੇਸ਼ਾਨੀ ਚੱਲ ਰਹੀ ਹੈ।
ਕੀ ਮੀਂਹ ਪੈਣ ਕਾਰਨ ਕੀ ਚੀਜ਼ਾਂ ਖਰਾਬ ਹੋਈਆਂ?
ਇਹ ਮੀਂਹ ਮੀਂਹ ਪਏ ਕਾਰਨ ਪੁੱਤਰ ਪਾਣੀ ਨਹੀਂ, ਸਾਰੇ ਸਮਾਨ ਖਿਲ ਰਿਹਾ ਪਿਆ, ਜੁੱਤੀਆਂ ਭਿੱਜ ਗਈਆਂ ਨੇ ਮੇਰੀਆਂ, ਅੰਦਰ ਪਾਣੀ ਜਾ ਵੜਦਾ ਦੁਕਾਨ 'ਚ।
ਕਿੰਨੇ ਸਾਲਾਂ ਦਾ ਤੁਹਾਡਾ ਇਹ ਲੱਗਿਆ ਹੋਇਆ?
ਇੱਥੇ ਮੈਨੂੰ ਇਹ ਸੈਂਤੀ ਸਾਲ ਹੋ ਗਏ ਬੇਟੇ ਮੈਨੂੰ ਇਹ ਕੰਮ ਕਰਦੇ ਨੂੰ।
ਠੀਕ ਹੈ ਜੀ, ਬਹੁਤ ਪਰੇਸ਼ਾਨੀ।
ਸੈਂਤੀ ਸਾਲ ਦੀ ਬੇਟੇ ਇਹੀ ਪਰੇਸ਼ਾਨੀ ਆ ਰਹੀ ਹੈ।